ਇਹ ਕੱਲ੍ਹ ਦੀ ਗੱਲ ਆ, 2/12/2025 ਦੀ, ਤੇ ਕੋਈ ਇੱਕ ਡਰਾਈਵਰ ਆ ਬੁੱਧਰਾਮ, ਉਹ ਰਾਜਸਥਾਨ ਤੋਂ ਲੈ ਕੇ ਪਠਾਨਕੋਟ ਨੂੰ ਜਾ ਰਿਹਾ ਹੈ ਤੇ ਬਾਈਪਾਸ ਸ਼ਾਮਪੁਰੇ ਲਾਗੇ ਪੈਟਰੋਲ ਪੰਪ ਲਾਗੇ ਕੁਛ ਵਿਅਕਤੀਆਂ ਨੇ, ਦੋ ਲੜਕੀਆਂ ਸੀ ਤੇ ਦੋ ਮੁੰਡੇ ਸੀ, ਉਹਨਾਂ ਨੇ ਲੜਕੀਆਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਉਹਨੇ ਦੁਖਿਆਰੀ ਲੜਕੀਆਂ ਵੇਖ ਕੇ ਉਹਨੇ ਰੋਕ ਲਿਆ ਤੇ ਜਦੋਂ ਉਹਨੂੰ ਲੜਕੀਆਂ ਦੀ ਉਹਨੇ ਗੱਲ ਸੁਣੀ ਤੇ ਉਹਨਾਂ ਦੋ ਮੁੰਡੇ ਪਿੱਛੋਂ ਆ ਕੇ ਤੇ ਉਹਨਾਂ ਨੇ ਕਿਰਚ ਦਿਖਾ ਕੇ ਉਹਦੇ ਪੈਸੇ ਲੁੱਟੇ। ਇਹ ਕੁੜੀਆਂ ਨੂੰ ਅੱਗੇ ਕਰਕੇ, ਉਹਨਾਂ ਨੂੰ ਫਸਾਉਣ ਦੇ ਕਰਕੇ, ਕੁੜੀਆਂ ਕਰਕੇ ਜਿਹੜਾ ਡਰਾਈਵਰ ਨੇ ਵੀ ਰੋਕਿਆ ਕਿ ਕੁੜੀਆਂ ਕਿਸੇ ਨੂੰ ਦੂਰ ਹੋਣੀ ਕੰਮ ਨਹੀਂ, ਉਹਨੇ ਰੋਕਿਆ। ਉਹਨੇ ਵੇਖਿਆ ਤੇ ਕੁੜੀਆਂ ਨੇ ਜਦੋਂ ਉਹਨੇ ਥੱਲੇ ਉਤਰ ਕੇ ਉਹਨਾਂ ਦੀ ਗੱਲ ਸੁਣੀ ਤੇ ਪਿੱਛੋਂ ਦੋ ਮੁੰਡੇ ਆ ਕੇ ਉਹਨੂੰ ਕਿਰਚ ਦਿਖਾ ਕੇ ਉਹਦੇ ਪੈਸੇ।
ਹਾਲੇ ਤੱਕ ਕਿੰਨੇ?
ਮੇਰੇ ਪੀਰੀਅਡ ਦੇ ਦੌਰਾਨ ਤੇ ਪਹਿਲਾਂ ਹੀ ਹੈ, ਵੈਸੇ ਕਾਫੀ ਪਹਿਲਾਂ ਵੀ ਪੰਜਾਬ 'ਚ ਹੋ ਚੁੱਕੇ ਨੇ। ਤੇ ਇਹ ਮਾਮਲੇ, ਇਹ ਸਾਰੇ ਜਿਹੜੇ ਆ ਚਾਰ ਬੰਦੇ ਆ, ਇਹ ਸਾਰੇ ਡਰੱਗ ਐਡਿਕਟ।
Highway
Highway ਤੇ ਜ਼ਿਆਦਾ ਮੇਨ ਜਿੱਥੇ ਰੂਟਾਂ ਲੱਗੀਆਂ ਇਹ ਜਿਹੜੇ ਆ ਚਾਰ ਜਣੇ, ਇਹ ਸਾਰੇ ਡਰੱਗ ਐਡਿਕਟ ਆ।
ਇਹ ਕੀ ਕਾਰਨ ਲੱਗਦਾ
ਇਹਨਾਂ ਤੇ ਐਨਡੀਪੀਐਸ ਦੇ ਪਰਚੇ ਵੀ ਦਰਜ ਨੇ ਕਈ ਵੇਰੀਅਸ ਥਾਣਿਆਂ 'ਚ ਤੇ ਇਹਨਾਂ ਦਾ ਪ੍ਰੋਫੈਸ਼ਨ ਇਹੋ ਹੀ ਆ। ਤੇ ਇਹਦੇ ਰਿਮਾਂਡ ਦੇ ਦੌਰਾਨ ਹੋਰ ਵੀ ਅਸੀਂ ਖੁਲਾਸੇ ਕਰਾਂਗੇ ਕਿ ਇਹਨਾਂ ਨੇ ਪਹਿਲਾਂ ਵੀ ਕਿੰਨੇ ਹਨੀ ਟਰੈਪ ਲਵਾਏ।
ਕੀ ਇਹ ਸਾਰਾ?
ਹਾਂਜੀ, ਇਹਨਾਂ ਦੇ 20 ਤੋਂ 25 ਸਾਲ। ਆਪਸ 'ਚ ਇਹ ਨਹੀਂ ਹੈ, ਇਕੱਠੇ ਨਸ਼ਾ ਇੱਦਾਂ ਪੈਸੇ ਫਰਾਡ ਕਰਕੇ ਤੇ ਪੈਸੇ ਲੁੱਟਦੇ ਨੇ, ਫਿਰ ਇਕੱਠੇ ਨਸ਼ਾ ਕਰਦੇ ਨੇ। ਇਹੋ ਇਹਨਾਂ ਦੀ ਚੇਨ ਹੈ, ਇਹੋ ਨਸ਼ਾ। ਦੇਖੋ, ਨਸ਼ੇ ਦੀ ਪੂਰਤੀ ਵਾਸਤੇ ਜਿੱਥੋਂ ਨਸ਼ਾ ਇਕੱਠੇ ਕਰਦੇ ਆ, ਉੱਥੋਂ ਇਹਨਾਂ ਦਾ ਆਪਸ ਵਿੱਚ ਕੋਈ ਰਿਲੇਸ਼ਨ ਬਣ ਹੀ ਜਾਂਦਾ ਤੇ ਫਿਰ ਇਹ ਪਲੈਨਿੰਗ ਕਰਕੇ ਤੇ ਇਹਨਾਂ ਨੇ ਹਨੀ ਟਰੈਪ ਕਰਕੇ ਫਿਰ ਲੋਕਾਂ ਨੂੰ।